ਪਿਆਰੇ ਬੱਚਿਓ, ਅੱਜ ਅਸੀਂ ਅਭਿਆਸ ਦੋ ਪੁਆਇੰਟ ਨੌਂ ਦਾ ਜਿਹੜਾ ਸਵਾਲ ਹੈ, ਅਨੁਮਾਨਿਤ ਮੁੱਲ ਪਤਾ ਕਰੋ। ਤੁਸੀਂ ਜਾਣਦੇ ਹੋ ਕਿ ਅਸੀਂ ਆਮ ਜੀਵਨ ਵਿੱਚ ਅਸੀਂ ਜ਼ਿਆਦਾਤਰ ਵਸਤੂਆਂ ਦੇ ਮੁੱਲ, ਮਾਪ, ਦੂਰ ਆਦਿ ਦਾ ਅਨੁਮਾਨ ਲਗਾਉਂਦੇ ਹਾਂ। ਕਈ ਵਾਰ ਸਾਨੂੰ ਕਿਸੇ ਚੀਜ਼ ਦਾ ਅਨੁਮਾਨ ਲਗਾ ਕੇ ਦੱਸਣਾ ਪੈ ਜਾਂਦਾ ਹੈ। ਤਾਂ ਇੱਥੇ ਵੀ ਕੁਝ ਸੰਖਿਆਵਾਂ ਨੇ, ਅਸੀਂ ਉਹਨਾਂ ਦਾ ਅਨੁਮਾਨਿਤ ਮੁੱਲ ਪਤਾ ਕਰਾਂਗੇ ਤੇ ਜਿਹੜਾ ਉਹਨਾਂ ਦਾ ਅਸਲ ਮੁੱਲ ਹੈ ਉਹ ਵੀ ਪਤਾ ਕਰਾਂਗੇ। ਇਸ ਵਿੱਚ ਅਸੀਂ ਜੋੜ ਅਤੇ ਘਟਾਓ ਦੇ ਸਵਾਲ ਦੇਖਾਂਗੇ। ਜੋੜ ਦੇ ਅਨੁਮਾਨਿਤ ਮੁੱਲ ਲਗਾਵਾਂਗੇ ਤੇ ਘਟਾਓ ਦੇ ਸਵਾਲਾਂ ਦਾ ਵੀ ਅਨੁਮਾਨਿਤ ਮੁੱਲ ਲਗਾਵਾਂਗੇ ਤੇ ਨਾਲ ਹੀ ਅਸਲ ਜੋੜ ਵੀ ਕਰਕੇ ਦੇਖਾਂਗੇ। ਤਾਂ ਪਹਿਲਾ ਸਵਾਲ ਅਸੀਂ ਕਰਦੇ ਹਾਂ, ਸੱਤ ਸੌ ਤਰਵੰਜਾ ਨੂੰ ਜੋੜ ਕਰਨਾ ਹੈ ਪੰਜ ਸੌ ਪੱਚੀ ਵਿੱਚ। ਤਾਂ ਕਰਦੇ ਹਾਂ ਸੱਤ ਸੌ ਤਰਵੰਜਾ ਤੇ ਪੰਜ ਸੌ ਪੱਚੀ। ਪਹਿਲਾਂ ਅਸੀਂ ਅਸਲ ਜੋੜ ਕਰਦੇ ਹਾਂ, ਫਿਰ ਅਸੀਂ ਇਸ ਦਾ ਅਨੁਮਾਨਿਤ ਮੁੱਲ ਪਤਾ ਕਰਾਂਗੇ। ਪਹਿਲਾਂ ਇਸ ਨੂੰ ਇਸ ਤਰ੍ਹਾਂ ਕਾਲਮ ਵਿੱਚ ਲਿਖ ਲਵਾਂਗੇ। ਸੱਤ ਪੰਜ ਬਾਰਾਂ। ਹੁਣ ਇਹ ਤਾਂ ਹੈ ਆਪਣੇ ਪਾਸ ਅਸਲ ਜੋੜ। ਹੁਣ ਅਸੀਂ ਕੱਢਣਾ ਹੈ ਅਨੁਮਾਨਿਤ ਮੁੱਲ, ਯਾਨੀ ਅਨੁਮਾਨਿਤ ਜੋੜ। ਇਸ ਦੇ ਲਈ ਅਸੀਂ ਇਹਨਾਂ ਦਾ ਅਨੁਮਾਨ ਲਗਾਵਾਂਗੇ ਇਹ ਕਿਸ ਦੇ ਨੇੜੇ ਹੈ। ਇੰਗਲਿਸ਼ 'ਚ ਕਹਿ ਆਪਾਂ ਕਹਿ ਦਿੰਦੇ ਹਾਂ ਕਿ estimate ਲਗਾਉਣਾ ਕਿਸੇ ਚੀਜ਼ ਦਾ। ਤੇ ਅਸੀਂ ਹੁਣ ਇਹਨਾਂ ਵਿੱਚ actual ਤੇ estimate Sum ਅਤੇ Sum and Difference ਕੱਢਾਂਗੇ। ਇਹ ਆਪਣਾ ਹੈ actual Sum, actual addition, ਤੇ ਹੁਣ ਅਸੀਂ ਕਰਾਂਗੇ ਇੱਥੇ estimate ਜਿਹੜਾ ਹੈ ਐਡੀਸ਼ਨ। ਹੁਣ estimate ਐਡੀਸ਼ਨ 'ਚ ਇੱਥੇ ਸਾਨੂੰ ਕੁਝ ਨਹੀਂ ਦੱਸਿਆ ਗਿਆ ਕਿ ਤੁਸੀਂ ਕਿਹੜੇ ਅੰਕ ਦਾ, ਕਿਹੜੇ ਕਿਹੜੀ ਵੈਲਿਊ ਦਾ ਤੁਸੀਂ ਮੁੱਲ ਕੱਢਣਾ ਹੈ, ਕਿਸ ਸੰਖਿਆ ਦਾ estimate ਲਗਾਉਣਾ। ਤਾਂ ਅਸੀਂ ਜਿਹੜੀ ਲਾਸਟ ਵਾਲੀ ਜਿਹੜੀ ਆਪਣੇ ਪਾਸ ਅੰਕ ਹੈ, ਟਿਕਟ ਹੈ, ਅਸੀਂ ਉਸ ਨੂੰ ਲੈ ਕੇ ਇਸ ਦਾ ਅਨੁਮਾਨਿਤ ਮੁੱਲ ਕੱਢਾਂਗੇ ਤੇ ਫਿਰ ਜੋੜ ਕਰਾਂਗੇ। ਆਪਣੇ ਪਾਸ ਇੱਥੇ ਹੈ ਸੱਤ ਹਜ਼ਾਰ ਪੰਜ ਸੌ ਤਰਵੰਜਾ, ਜਿਹੜਾ ਸੱਤ ਹੈ ਕਿਸ ਦੇ ਨੇੜੇ ਹੈ? ਸੱਤ ਸੌ, ਅੱਠ ਸੌ ਦੇ, ਸੱਤ ਸੌ ਦੇ ਨੇੜੇ ਹੈ ਕਿ ਅੱਠ ਸੌ ਦੇ? ਤਾਂ ਜਿਹੜਾ ਸੱਤ ਹੈ ਉਸ ਦੇ ਨਾਲ ਜਿਹੜਾ ਦਹਾਈ ਵਾਲਾ ਅੰਕ ਹੈ ਅਸੀਂ ਉਸ ਨੂੰ ਚੈੱਕ ਕਰਾਂਗੇ। ਇਹ ਪੰਜ ਹੈ। ਜਦੋਂ ਪੰਜ ਜਾਂ ਪੰਜ ਤੋਂ ਵੱਡੀ ਅੰਕ ਹੋਵੇ ਤਾਂ ਅਸੀਂ ਜਿਹੜੀ ਸੈਂਕੜੇ ਵਾਲੀ ਸੰਖਿਆ ਉਸ ਦੇ ਵਿੱਚ ਇੱਕ ਜੋੜ ਦਿੰਦੇ ਹਾਂ। ਤਾਂ ਇੱਥੇ ਸਾਡੇ ਪਾਸ ਕਿੰਨਾ ਆ ਗਿਆ? ਜਿਹੜਾ ਹੈਗਾ ਸੱਤ ਸੌ ਤਰਵੰਜਾ ਕਿਸ ਦੇ ਨਜ਼ਦੀਕ ਹੈ? ਅੱਠ ਸੌ ਦੇ।
ਤੇ ਪੰਜ ਸੌ ਪੱਚੀ ਕਿਸ ਦੇ ਨਜ਼ਦੀਕ ਹੈ? ਕਿਉਂਕਿ ਪੰਜ ਸੈਂਕੜੇ ਦੇ ਨਾਲ ਦੋ ਦਹਾਈਆਂ ਨੇ ਜਿਹੜੀਆਂ ਕਿ ਪੰਜ ਤੋਂ ਛੋਟੀਆਂ ਨੇ। ਇਸ ਦਾ ਮਤਲਬ ਜਿਹੜਾ ਪੰਜ ਹੈ, ਪੰਜ ਸੌ ਪੱਚੀ ਸੰਖਿਆ ਹੈ, ਉਹ ਪੰਜ ਸੌ ਦੇ ਜ਼ਿਆਦਾ ਨੇੜੇ ਹੈ। ਅਸੀਂ ਇਸ ਨੂੰ ਪੰਜ ਸੌ ਲਿਖਾਂਗੇ। ਤਾਂ ਇਹਦਾ ਅਨੁਮਾਨਿਤ ਜੋੜ ਕਿੰਨਾ ਹੋਇਆ? ਤੇਰਾਂ ਸੌ। ਇਹ ਹੈ ਅਨੁਮਾਨਿਤ ਜੋੜ। ਹੁਣ ਅਗਲਾ ਸਵਾਲ ਸਾਡੇ ਪਾਸ ਹੈ, ਗਿਆਰਾਂ ਹਜ਼ਾਰ ਪੰਜ ਸੌ ਛੱਬੀ ਵਿੱਚ ਜੋੜ ਕਰਨਾ ਹੈ ਅੱਠ ਹਜ਼ਾਰ ਸੱਤ ਸੌ ਅਠਤਾਲੀ। ਅਸੀਂ ਜਿਹੜੀ ਲਾਸਟ ਵਾਲੀ ਜਿਹੜੀ ਇਹ ਸਥਾਨਕ ਮੁੱਲ ਹੈ ਆਪਣੇ ਪਾਸ ਦਸ ਹਜ਼ਾਰ ਵਾਲਾ ਤੇ ਇੱਥੇ ਹਜ਼ਾਰ ਵਾਲਾ, ਇਸ ਦਾ ਅਨੁਮਾਨਿਤ ਮੁੱਲ ਲੈ ਲਾਂਗੇ ਤੇ ਫਿਰ ਕੱਢਾਂਗੇ। ਲੇਕਿਨ ਅਨੁਮਾਨਿਤ ਮੁੱਲ ਤੋਂ ਪਹਿਲਾਂ ਅਸੀਂ ਜਿਹੜਾ actual ਜਿਹੜੀ ਇਹਦੀ ਵੈਲਿਊ ਹੈ, ਐਡੀਸ਼ਨ ਹੈ, ਉਹ ਕੱਢਾਂਗੇ ਤੇ ਫਿਰ ਇਸ ਤੋਂ ਬਾਅਦ estimate ਵਾਲੀ। ਤਾਂ ਪਹਿਲਾਂ actual ਕੱਢ ਲਈ, ਯਾਨੀ ਕਿ ਅਸਲ। ਅੱਠ ਤੇ ਚੌਦਾਂ, ਹਾਸਲ ਇੱਕ, ਚਾਰ ਦੋ ਛੇ ਇੱਕ ਸੱਤ, ਸੱਤ ਪੰਜ ਬਾਰਾਂ, ਹਾਸਲ ਇੱਕ, ਅੱਠ ਨੌ ਦਸ। ਇਹ ਸਾਡੇ ਪਾਸ ਆ ਗਿਆ ਵੀਹ ਹਜ਼ਾਰ ਦੋ ਸੌ ਚੁਹੱਤਰ, ਜਿਹੜਾ ਕਿ ਅਸਲ ਮੁੱਲ ਹੈ, ਅਸਲ ਜੋੜ ਹੈ, ਯਾਨੀ ਕਿ actual value ਹੈ। ਲੇਕਿਨ ਹੁਣ ਅਸੀਂ ਕਰ ਰਹੇ ਹਾਂ estimate. ਹੁਣ ਗਿਆਰਾਂ ਹਜ਼ਾਰ ਪੰਜ ਸੌ ਛੱਬੀ ਜਿਹੜਾ ਹੈ, ਇਸ 'ਚ ਜਿਹੜਾ ਦਸ ਹਜ਼ਾਰ ਵਾਲਾ ਇੱਕ ਅੰਕ ਹੈ, ਉਹ ਕਿਸ ਦੇ ਨੇੜੇ ਹੈ? ਇਹ ਦਸ ਹਜ਼ਾਰ ਦੇ ਨੇੜੇ ਹੈ ਜਾਂ ਵੀਹ ਹਜ਼ਾਰ ਦੇ ਨੇੜੇ ਹੈ? ਕੀ ਪਤਾ ਲੱਗੇਗਾ? ਅਸੀਂ ਜਿਹੜਾ ਹਜ਼ਾਰ ਵਾਲਾ ਅੰਕ ਹੈ ਇਸ ਦੇ ਨੇੜੇ, ਉਸ ਨੂੰ ਚੈੱਕ ਕਰਾਂਗੇ। ਹਜ਼ਾਰ ਵਾਲੇ ਅੰਕ ਨੂੰ, ਇਹ ਪੰਜ ਤੋਂ ਛੋਟਾ ਹੈ, ਤਾਂ ਇਸ ਦਾ ਮਤਲਬ ਇਹ ਜਿਹੜੀ ਗਿਆਰਾਂ ਹਜ਼ਾਰ ਵਾਲੀ ਸੰਖਿਆ ਉਹ ਦਸ ਹਜ਼ਾਰ ਦੇ ਨੇੜੇ ਹੈ। ਅੱਠ ਹਜ਼ਾਰ ਸੱਤ ਸੌ ਅਠਤਾਲੀ, ਅੱਠ ਹਜ਼ਾਰ ਦੇ ਨਾਲ ਜਿਹੜਾ ਸੱਤ ਦਹਾਈ ਸੈਂਕੜੇ ਦਾ ਅੰਕ ਹੈ, ਉਹ ਪੰਜ ਨਾਲੋਂ ਵੱਡਾ ਹੈ। ਇਸ ਲਈ ਇਹ ਅੱਠ ਹਜ਼ਾਰ ਸੱਤ ਸੌ ਅਠਤਾਲੀ ਕਿਸ ਦੇ ਨਜ਼ਦੀਕ ਹੈ? ਨੌ ਹਜ਼ਾਰ ਦੇ। ਅੱਠ ਵੱਡਾ, ਸੱਤ ਵੱਡਾ ਹੋਣ ਕਰਕੇ ਅਸੀਂ ਅੱਠ ਚ ਇੱਕ ਅੰਕ ਜੋੜ ਦਾਂਗੇ ਤਾਂ ਬਣ ਗਿਆ ਨੌ ਹਜ਼ਾਰ। ਬਾਕੀ ਜਿਹੜੀ ਹਾਂ ਇਕਾਈ, ਦਹਾਈ, ਸੈਂਕੜੇ ਦੀ ਜਿਹੜੀ ਪਲੇਸਿਸ ਹੈ, ਉਸ ਦੀ ਜਗ੍ਹਾ ਅਸੀਂ ਕੀ ਲਗਾ ਦਾਂਗੇ? ਜ਼ੀਰੋ। ਤਾਂ ਹੁਣ ਇਹ ਸਾਡਾ ਹੈਗਾ ਅਨੁਮਾਨਿਤ ਮੁੱਲ। ਜੋੜ ਕਰਦੇ ਹਾਂ, ਉੱਨੀ ਹਜ਼ਾਰ। ਤੁਸੀਂ ਦੇਖੋ, ਇਹਨਾਂ ਦੋਨੋਂ ਸਵਾਲਾਂ ਵਿੱਚ ਬਾਰਾਂ ਸੌ ਅਠੱਤਰ ਤੇ ਤੇਰਾਂ ਸੌ, ਇਹਨਾਂ ਦੋਨਾਂ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈ।
ਕਿਉਂਕਿ ਅਸੀਂ ਜਿਹੜਾ ਅਨੁਮਾਨਿਤ ਮੁੱਲ ਲਿੱਤਾ ਹੈ, ਅਸੀਂ ਜਿਹੜੀ ਆਪਾਂ ਨੇ ਚੈੱਕ ਕਰਕੇ ਲਿੱਤਾ ਹੈ ਕਿ ਇਹ ਕਿਸ ਦੇ ਨੇੜੇ ਹੈ। ਸਿੱਧਾ ਹਿਸਾਬ ਹੈ ਬੱਚੋ, ਜਦੋਂ ਅਸੀਂ ਰੋਜ਼ਾਨਾ ਜ਼ਿੰਦਗੀ ਵਿੱਚ ਤੁਹਾਡੀ ਜੇਬ ਵਿੱਚ ਮੰਨ ਲਓ ਕਿ ਅੱਠ ਰੁਪਏ ਹੈ, ਤਾਂ ਤੁਸੀਂ ਅੱਠ ਰੁਪਏ ਨਾ ਕਹਿ ਕੇ ਜੇ ਤੁਸੀਂ ਅਨੁਮਾਨਿਤ ਮੁੱਲ ਦੱਸਣਾ ਹੋਵੇ ਵੀ ਹਾਂਜੀ ਮੇਰੀ ਜੇਬ ਵਿੱਚ ਤਾਂ ਸਿਰਫ ਦਸ ਰੁਪਏ ਨੇ, ਤੁਸੀਂ ਥੋੜ੍ਹਾ ਜਿਹਾ ਦੋ ਜੋੜ ਦੋ ਹੋਰ ਵੱਧ ਰੁਪਏ ਜੋੜ ਕੇ ਅਸੀਂ ਅੰਦਾਜ਼ੇ ਨਾਲ ਕਹਿ ਦਿੰਦੇ ਹਾਂ ਕਿ ਮੇਰੀ ਜੇਬ 'ਚ ਦਸ ਰੁਪਏ ਨੇ। ਜੇ ਉਹੀ ਤੁਹਾਡੇ ਜੇਬ ਵਿੱਚ ਇੱਕ ਦੋ ਰੁਪਇਆ ਹੋਊਗਾ, ਦੋ ਤਿੰਨ ਰੁਪਏ ਹੋਣਗੇ, ਤੁਸੀਂ ਫਿਰ ਉਹਨੂੰ ਕਦੇ ਦਸ ਨਹੀਂ ਕਹੋਗੇ, ਤਾਂ ਤੁਸੀਂ ਕਹੋਗੇ ਵੀ ਮੇਰੇ ਪਾਸ ਤਾਂ ਨਾ ਦੇ ਬਰਾਬਰ ਪੈਸੇ ਨੇ, ਠੀਕ ਹੈ ਨਾ। ਤਾਂ ਇਹ ਅਨੁਮਾਨਿਤ ਮੁੱਲ ਹੋ ਗਿਆ। ਤੁਸੀਂ ਅੰਦਾਜ਼ਾ ਲਗਾ ਕੇ ਕਹਿ ਦੱਸ ਸਕਦੇ ਹੋ ਵੀ ਹਾਂ ਇੰਨੀ ਕੁ ਚੀਜ਼ ਮੇਰੇ ਕੋਲ ਹੈ। ਤਾਂ ਇਹ ਸਨ ਅਨੁਮਾਨਿਤ ਜੋੜ। ਹੁਣ ਅਸੀਂ ਕਰਾਂਗੇ ਅਨੁਮਾਨਿਤ ਘਟਾਉ। ਸਾਡੇ ਪਾਸ ਹੈ ਨੌ ਸੌ ਅੱਸੀ ਚੋਂ ਅੱਸੀ ਘਟਾਣਾ ਚਾਰ ਸੌ ਉਣਾਨਵੇਂ, ਜ਼ੀਰੋ ਵਿੱਚੋਂ ਨੌ ਨਹੀਂ ਜਾ ਸਕਦਾ, ਜ਼ੀਰੋ ਅੱਠ ਤੋਂ ਇੱਕ ਹਾਸਲ ਲਏਗਾ, ਬਣ ਗਏ ਦਸ, ਇੱਥੇ ਰਹਿ ਗਏ ਸੱਤ, ਸੱਤ ਵਿੱਚੋਂ ਅੱਠ ਨਹੀਂ ਜਾ ਸਕਦੇ, ਸੱਤ ਨੌ ਦੇ ਵਿੱਚੋਂ ਨੌ ਤੋਂ ਹਾਸਲ ਲਏਗਾ, ਬਣ ਗਏ ਸਤਾਰਾਂ, ਰਹਿ ਗਏ ਅੱਠ। ਹੁਣ ਅਸੀਂ ਸਾਰਾ ਘਟੋ ਕਰਾਂਗੇ। ਦਸ ਚੋਂ ਨੌ ਕੱਢੇ ਇੱਕ, ਸਤਾਰਾਂ ਚੋਂ ਅੱਠ ਕੱਢੇ ਨੌ, ਅੱਠ ਚੋਂ ਚਾਰ ਕੱਢੇ ਇੱਕ। ਤਾਂ ਇਹ ਸਾਡਾ ਹੋ ਗਿਆ ਅਸਲ ਘਟੋ। ਹੁਣ ਅਸੀਂ ਅਨੁਮਾਨਿਤ ਘਟੋ ਕਰਨਾ ਹੈ। ਇਸ ਦੇ ਲਈ ਅਸੀਂ ਸੈਂਕੜੇ ਵਾਲੀ ਜਿਹੜੀ ਸੰਖਿਆਵਾਂ ਉਹਨੂੰ ਚੈੱਕ ਕਰਾਂਗੇ, ਸੈਂਕੜੇ ਸੰਖਿਆ ਨੂੰ ਦੇਖਾਂਗੇ ਵੀ ਜਿਹੜੀ ਹੈਗੀ ਹੈ ਨੌ, ਇਹ ਨੌ ਦੇ ਨੇੜੇ ਹੈ, ਨੌ ਸੌ ਦੇ ਨੇੜੇ ਹੈ ਜਾਂ ਫਿਰ ਹਜ਼ਾਰ ਦੇ ਨੇੜੇ। ਐਸੀ ਚਾਰ ਨੂੰ ਅਸੀਂ ਦੇਖਾਂਗੇ ਇਹ ਚਾਰ ਸੌ ਦੇ ਨੇੜੇ ਹੈ ਜਾਂ ਫਿਰ ਉਸ ਤੋਂ ਅਗਲੀ ਸੰਖਿਆ ਕਿਹੜੀ ਹੈ ਪੰਜ ਸੌ ਵਾਲੀ, ਉਸ ਦੇ ਨੇੜੇ ਹੈ। ਤਾਂ ਨੌ ਦੇ ਨਾਲ ਕਿਹੜਾ ਅੰਕ ਹੈ, ਜਿਹੜਾ ਦਹਾਈ ਵਾਲਾ ਕਿਹੜਾ ਅੰਕ ਹੈ ਅੱਠ, ਜਿਹੜਾ ਕਿ ਪੰਜ ਤੋਂ ਵੱਡਾ ਹੈ। ਇਸ ਦਾ ਭਾਵ ਅਸੀਂ ਨੌ ਦੇ ਵਿੱਚ ਇੱਕ ਜੋੜ ਦਾਂਗੇ, ਯਾਨੀ ਕਿ ਦਸ। ਇਹ ਯਾਨੀ ਸਾਡੇ ਪਾਸ ਕਿੰਨਾ ਆ ਗਿਆ ਇੱਕ ਹਜ਼ਾਰ। ਨੌ ਸੌ ਅੱਸੀ ਕਿਸ ਦੇ ਨੇੜੇ ਹੈ ਇੱਕ ਹਜ਼ਾਰ ਤੇ, ਚਾਰ ਸੌ ਉਣਾਨਵੇਂ ਚਾਰ ਦੇ ਨਾਲ ਵੀ ਅੱਠ ਹੈ ਤੇ ਜਿਹੜਾ ਅੱਠ ਹੈ ਇਹ ਪੰਜ ਤੋਂ ਵੱਡਾ ਹੈ, ਤਾਂ ਅਸੀਂ ਚਾਰ ਦੇ ਵਿੱਚ ਇੱਕ ਅੰਕ ਜੋੜ ਦਾਂਗੇ, ਯਾਨੀ ਕਿ ਚਾਰ ਸੌ ਉਣਾਨਵੇਂ ਕਿਸ ਦੇ ਬਰਾਬਰ ਹੈ, ਕਿਸ ਦੇ ਨੇੜੇ ਹੈ ਪੰਜ ਸੌ ਦੇ, ਤਾਂ ਅਸੀਂ ਪੰਜ ਸੌ ਲਵਾਂਗੇ। ਤਾਂ ਇਹਨਾਂ ਜੋੜ ਕਰਦੇ ਹਾਂ, ਸੋਰੀ ਘਟੋ ਕਰਦੇ ਹਾਂ। ਘਟੋ ਦੇ ਸਵਾਲ ਨੇ ਜ਼ੀਰੋ ਜ਼ੀਰੋ ਦਸ ਚੋਂ ਪੰਜ ਕੱਢੇ ਪੰਜ, ਤਾਂ ਇਹ ਹੋ ਗਿਆ ਅਨੁਮਾਨਿਤ ਘਟੋ। ਇਸ 'ਚ ਵੀ ਤੁਸੀਂ ਦੇਖ ਲਓ ਚਾਰ ਸੌ ਇਕਾਨਵੇਂ ਤੇ ਪੰਜ ਸੌ ਕੋਈ ਜ਼ਿਆਦਾ ਫਰਕ ਨਹੀਂ ਹੈ। ਜੇ ਆਪਾਂ ਨੂੰ ਪੁੱਛਿਆ ਦਿੱਤਾ ਜਾਵੇ ਵੀ ਦਹਾਈ ਵਾਲਾ ਅੰਕ ਦਾ ਜੋੜ ਤੇ ਘਟੋ ਕਰੋ, ਤਾਂ ਫਿਰ ਅਸੀਂ ਦਹਾਈ ਵਾਲੇ ਅੰਕ ਲੈਣੇ। ਜੇਕਰ ਸਾਨੂੰ ਕੁਝ ਨਹੀਂ ਦੱਸਿਆ ਗਿਆ ਤਾਂ ਆਪ ਆਪਣਾ ਆਪਾਂ ਜੋ ਜਿਹੜਾ ਲਾਸਟ ਵਾਲਾ ਅੰਕ ਹੈ ਉਸ ਨੂੰ ਕਹਿੰਦੇ ਆ, ਉਸ ਦਾ ਨਿਕਟੀਕਰਨ ਕਰਾਂਗੇ ਤੇ ਸਵਾਲ ਕੱਢਾਂਗੇ ਤੇ ਅਨੁਮਾਨਿਤ ਮੁੱਲ ਕੱਢਾਂਗੇ। ਇਸ ਤੋਂ ਅਗਲਾ ਸਵਾਲ ਹੈ ਪੰਜ ਹਜ਼ਾਰ ਅੱਠ ਸੌ ਸਤਾਨਵੇਂ ਅਤੇ ਵਿੱਚੋਂ ਘਟਾਓ ਕਰਨਾ ਹੈ ਦੋ ਹਜ਼ਾਰ ਨੌ ਸੌ ਸਤਾਸੀ। ਪਹਿਲਾਂ ਅਸੀਂ ਅਸਲ ਘਟਾਓ ਕਰਦੇ ਹਾਂ। ਅਠਾਰਾਂ ਚੋਂ ਅੱਠ ਨੇ ਇੱਧਰੋਂ ਹਾਸਲ ਕੀਤਾ, ਬਣ ਗਿਆ ਅਠਾਰਾਂ, ਇੱਥੇ ਰਹਿ ਗਈ ਚਾਰ। ਅਠਾਰਾਂ ਚੋਂ ਨੌ ਕੱਟੇ ਨੌ, ਚਾਰ ਚੋਂ ਦੋ ਕੱਟੇ ਦੋ। ਇਹ ਹੋ ਗਿਆ ਆਪਣਾ ਅਸਲ ਘਟਾਓ। ਹੁਣ ਅਸੀਂ ਅਨੁਮਾਨਿਤ ਘਟਾਓ ਕਰਨਾ ਹੈ। ਹੁਣ ਦੇਖੋ, ਪੰਜ ਹਜ਼ਾਰ ਅੱਠ ਸੌ ਸਤਾਨਵੇਂ, ਪੰਜ ਹਜ਼ਾਰ ਜਿਹੜੀ ਸੰਖਿਆ ਹੈ, ਅਸੀਂ ਉਸ ਦਾ ਨਿਕਟੀਕਰਨ ਕਰਨਾ ਹੈ, ਯਾਨੀ ਕਿ ਇਸ ਸੰਖਿਆ ਨੂੰ ਅਸੀਂ ਅਨੁਮਾਨਿਤ ਲਗਾਉਣਾ ਹੈ। ਅਨੁਮਾਨਿਤ ਮੁੱਲ ਕਿਸ ਦੇ ਨੇੜੇ ਹੈ, ਤਾਂ estimate ਲਗਾਉਣਾ ਹੈ। ਤਾਂ ਪੰਜ ਦੇ ਨਾਲ ਅੱਠ ਹੈ, ਯਾਨੀ ਕਿ ਪੰਜ ਤੋਂ ਵੱਡੀ ਸੰਖਿਆ ਹੈ ਅੱਠ, ਤਾਂ ਪੰਜ ਜਿਹੜਾ ਹੈ, ਪੰਜ ਹਜ਼ਾਰ ਕਿਸ ਦੇ ਜ਼ਿਆਦਾ ਨੇੜੇ ਹੈ? ਪੰਜ ਹਜ਼ਾਰ ਅੱਠ ਸੌ ਸਤਾਨਵੇਂ ਛੇ ਹਜ਼ਾਰ ਦੇ ਜ਼ਿਆਦਾ ਨੇੜੇ ਹੈ। ਦੋ ਹਜ਼ਾਰ ਨੌ ਸੌ ਸਤਾਸੀ, ਦੋ ਦੇ ਨਾਲ ਨੌ ਲੱਗਿਆ ਹੋਇਆ ਹੈ, ਜੋ ਕਿ ਪੰਜ ਤੋਂ ਵੱਡਾ ਹੈ, ਤਾਂ ਦੋ ਦੀ ਜਗ੍ਹਾ ਅਸੀਂ ਲਗਾਵਾਂਗੇ ਤਿੰਨ ਤੇ ਬਾਕੀ ਜਿਹੜੀਆਂ ਸੰਖਿਆਵਾਂ ਹੋ ਜਾਣਗੀਆਂ ਉਹ ਜ਼ੀਰੋ, ਅੰਕ ਜ਼ੀਰੋ ਹੋ ਜਾਣਗੇ, ਕਿਉਂਕਿ ਦੋ ਹਜ਼ਾਰ ਦੋ ਹਜ਼ਾਰ ਨੌ ਸੌ ਸਤਾਸੀ ਕਿਸ ਦੇ ਨਜ਼ਦੀਕ ਹੈ? ਤਿੰਨ ਹਜ਼ਾਰ ਦੇ। ਅਨੁਮਾਨਿਤ ਮੁੱਲ ਵਿੱਚ ਹਮੇਸ਼ਾ ਅਸੀਂ ਇਹ ਦੇਖਦੇ ਹਾਂ ਕਿ ਜਿਹੜੀ ਸੰਖਿਆ ਦਿੱਤੀ ਹੈ ਕਿਸ ਦੇ ਜ਼ਿਆਦਾ ਨਜ਼ਦੀਕ ਹੈ। ਪੰਜ ਹੈ ਤਾਂ ਪੰਜ ਹਜ਼ਾਰ ਦੇ ਨੇੜੇ ਹੈ ਜਾਂ ਛੇ ਹਜ਼ਾਰ, ਉਸ ਤੋਂ ਇੱਕ ਵਧਾ ਕੇ ਦੇਖਾਂਗੇ। ਦੋ ਦੋ ਹਜ਼ਾਰ ਨੌ ਸੌ ਸਤਾਸੀ ਇਹ ਦੋ ਹਜ਼ਾਰ ਦੇ ਨੇੜੇ ਹੈ ਜਾਂ ਫਿਰ ਤਿੰਨ ਹਜ਼ਾਰ ਦੇ। ਤਾਂ ਇਹ ਹੁਣ ਅਸੀਂ ਕਰਾਂਗੇ ਘਟੋ। ਇਹ ਹੈਗਾ ਸਾਡਾ ਅਨੁਮਾਨਿਤ ਘਟੋ। ਤਾਂ ਬੱਚਿਓ, ਇਹ ਸਨ estimate ਵਾਲੇ ਸਵਾਲ। ਅਸੀਂ actual ਅਤੇ estimate sum and difference ਕੱਢਿਆ ਹੈ ਤੇ ਇਹਨਾਂ ਵਿੱਚ ਤੁਸੀਂ ਉਹੀ ਰਾਉਂਡਿੰਗ ਆਫ ਨੰਬਰਸ ਕਰਨਾ ਹੈ ਜਾਂ ਨੇੜੇ ਦੀ ਸੰਖਿਆ ਕੱਟ ਕੇ ਨਿਕਟੀਕਰਨ ਕਰਨਾ ਹੈ ਤੇ ਫਿਰ ਉਸ ਦਾ ਅਨੁਮਾਨਿਤ ਮੁੱਲ ਲਗਾਉਣਾ ਹੈ। ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਮੇਰੀ ਵੀਡੀਓ ਦੇਖਦੇ ਰਹੋ ਤੇ ਮੈਨੂੰ ਅੱਗੇ ਅੱਗੇ ਲਈ ਹਿੰਮਤ ਵਧਾਉਂਦੇ ਰਹੋ।